ਹੁਣ ਆਹ ਇੰਟਰਵਿਊ ਛੇਤੀ ਕਰਨੀ ਆ, ਬੈਠੇ 8-10 ਬੁੜੇ, ਨਾਲੇ ਬੈਠੇ ਟਿਕਾਣੇ ਪਰ ਗੁਰਦੁਆਰੇ ਖੰਨੀ ਪਿੱਠ ਕੰਨੀ ਯਾਰ।
ਕਈ ਜਗ੍ਹਾ ਲੱਭਿਆ ਬਾਪੂ ਤੈਨੂੰ।
ਸਾਰੇ ਲੱਭ ਕੇ ਆ ਗਏ ਹਸਪਤਾਲ।
ਤਾਂ ਅੱਜ ਇਹ ਵੀ ਬੁੜਾ, ਤੈਨੂੰ ਮੈਂ ਦੱਸਾਂ ਗੱਲ, ਜਿਹੜਾ ਚੱਲਿਆ ਇਹ ਵੀ ਆਪਣੇ ਨਾਨਕੇ ਗਿਆ ਵਾ ਹਿਮਾਚਲ ਤੋਂ, ਬਸ ਹੁਣ ਆ ਜਾਵੇ ਤੀਵੀਆਂ ਆਉਣੇ ਵਾਲੀਆਂ ਇੱਥੇ।
ਚਲ ਕੋਈ ਨਹੀਂ।
ਕਿਤੇ ਕਹਿਣ ਭੋਗ ਕਰਦੇ ਨੇ, ਸਾਲੇ ਨਾ ਮਰਿਆ ਦੇਖਦੇ ਤੇ ਜੰਮਿਆ ਕੁਝ ਆਪਾਂ ਨੂੰ ਆਏ ਨਾ ਕਿਤੇ ਕਹੇ।
ਭੋਗ ਤੇ ਆਏ ਵੀ
ਬਹਿ ਜਾ ਗੁਰਪ੍ਰੀਤ, ਬਹਿਣਾ ਇੱਥੇ।
ਬੈਠਣ ਨੂੰ ਹੁਣ ਜਗ੍ਹਾ ਨਹੀਂ। ਤੂੰ ਟੱਚ ਚ ਲਾ ਲੂੰਗਾ ਫੋਨ।
ਨੰਬਰ ਤਾਂ ਆਪਣੇ ਕੋਲੇ ਆ।
ਨਾ ਮਰ ਕਿਵੇਂ ਗਿਆ ਬਾਪੂ ਫਿਰ ਪਾਲਾ, ਉਹ ਜਿਹੜਾ ਚਾਚਾ ਕਿਵੇਂ ਮਰਿਆ?
ਇਹ ਬਿਮਾਰ ਤਾਂ ਬਾਈ।
ਬਿਮਾਰ ਤਾਂ।
ਬਾਕੀ ਉਮਰ ਵੀ ਹੋ ਗਈ। ਉਮਰ ਦਾ ਵੀ ਕਾਫੀ ਤਾਂ।
ਇਹ ਤੇਰੇ ਨਾਲੋਂ ਬੜਾ ਤਾ ਬਾਪੂ?
ਇਹਨੂੰ ਪਤਾ ਹੋਊ।
ਇਹਦੇ ਨਾਲੋਂ ਬੜਾ।
85 ਦਾ ਹੋਊ।
ਅੱਛਾ ਜੀ।
ਬੜਾ ਇਹਦੇ ਕਿਲੋ ਇਹਦੇ ਨੂੰ ਪਰ
85 ਦਾ ਹੋਊਗਾ। ਸਾਡੇ ਦਾ ਬਹੁਤ ਬੜਾ ਤਾ। ਸਾਡੇ ਹਾਣੀ ਦਾ ਨਿਆਣੇ ਤੇ ਇਹਦੇ।
ਠੀਕ ਆ।
ਇਹ ਤਾਂ 85 ਦਾ ਹੋਊਗਾ ਹੀ ਆਰਾਮ ਨਾਲ। 85, 90।
ਸਤਿ ਸ੍ਰੀ ਅਕਾਲ ਚਾਚਾ। ਹੋਰ ਠੀਕ ਆ ਜੀ?
ਠੀਕ ਆ ਜੀ, ਵਧੀਆ।
ਹਾਂ, Gella jatt ਹੈ ਇਹਦਾ ਨਾਮ।
ਹੋਰ ਗੁੱਡੂ ਚਾਚਾ, ਕਿਆ ਹਾਲ ਆ? ਵਧੀਆ ਚਾਚਾ, ਵਧੀਆ। ਹੋਰ ਠੀਕ ਆ? ਐਨ ਚੜ੍ਹਦੀ ਕਲਾ। ਇਹ ਕਿੱਧਰ ਲੱਗਿਆ ਵਾ ਹੁਣ?
ਉੱਥੇ ਹੀ ਆ।
ਬਡਾਲੀ?
ਹਾਂ।
ਇਹ ਆ ਜੀ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਆਨੰਦਪੁਰ ਕਲਾਉਡ ਜੀ। ਬੈਠਾ ਬਾਪੂ ਆਪਣਾ।
ਗਾਹ ਪੈ ਜਾਂਦੀ ਹੈ ਹੈਨਾ।